ਉੱਥੇ ਇਤਿਹਾਸਕਾਰ ਵੀ ਜਿਹੜੇ ਨੇ ਉਹ ਵੀ ਉਹਨਾਂ ਦੇ ਚੱਟੇ ਵੱਟੇ ਜਿਹੜੇ ਬਣ ਕੇ ਸਾਡਾ ਇਤਿਹਾਸ ਵਿਗਾੜ ਕੇ ਸਾਨੂੰ ਗਲਤ ਰਾਹ ਪਾਉਣਾ ਚਾਹੁੰਦੇ ਨੇ। ਸੋ ਇਹ ਤੁਹਾਨੂੰ ਥੋੜ੍ਹੀ ਜਿਹੀ ਇਹਦੇ ਬਾਰੇ ਜਾਣਕਾਰੀ। ਇਸੇ ਤਰ੍ਹਾਂ ਹੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਹਵਨ ਕੀਤਾ ਹੈ, ਗੁਰੂ ਪ੍ਰਕਾਸ਼ ਸਾਰੀ ਸਥਿਤੀ ਹੈ ਕਿ ਸਮੱਗਰੀ ਪਾਈ, ਸਾਰਾ ਕੁਝ ਇਸ ਤਰ੍ਹਾਂ ਦਾ ਲਿਖਿਆ, ਉਹ ਵੀ ਤੁਸੀਂ ਸਾਰਾ ਪੜ੍ਹੋ। ਜਿਸ ਹਵਨ ਨੂੰ ਵਿਗਾੜਨ ਵਾਸਤੇ ਇਹ ਇਹ ਸੰਤੋਖ ਸਿੰਘ ਨੇ ਲਿਖ ਦਿੱਤਾ, ਇਹ ਬ੍ਰਾਹਮਣਾਂ ਦੀ ਮੱਤ ਸੀ, ਹਿੰਦੂ ਤੇ ਸਿੱਖ ਨੂੰ ਵੱਖਰਾ ਕਰਨ ਵਾਸਤੇ ਬੜੇ ਚਿਰ ਤੋਂ ਇਹ ਗੱਲ ਚੱਲ ਰਹੀ ਹੈ। ਤੇ ਜਿਨ੍ਹਾਂ ਨੇ ਇਹ ਕੰਮ ਕਰਨਾ ਉਹਨਾਂ ਨੇ ਆਪਣਾ ਕੰਮ ਕਰਨਾ ਹੀ ਹੈ। ਤੁਹਾਨੂੰ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਹੋਣਾ ਚਾਹੀਦਾ ਵੀ ਜੇ ਹਿੰਦੂ ਸਿੱਖ ਹਿੰਦੂ ਨਹੀਂ ਤੇ ਹਿੰਦੂ ਸਾੜਦੇ ਨੇ ਸਿੱਖ, ਸਿੱਖ ਕਿਉਂ ਸਾੜਦੇ ਨੇ ਫਿਰ? ਹਿੰਦੂਆਂ ਨੂੰ ਹਿੰਦੂਆਂ ਨਾਲੋਂ ਸਿੱਖਾਂ ਨੂੰ ਮੁਸਲਮਾਨ ਨੇੜੇ ਨੇ ਤੇ ਫਿਰ ਤੇ ਸਿੱਖਾਂ ਨੂੰ ਦੱਬਣ ਵਾਲਾ ਪਾਸਾ ਕਰਨਾ ਚਾਹੀਦਾ। ਪਰ ਆਪਾਂ ਇਸ ਬਹਿਸ 'ਚ ਨਹੀਂ ਪੈਣਾ, ਸਿਰਫ ਆਹ ਤੇ ਆਪਣੇ ਇਤਿਹਾਸ ਨੂੰ ਬਚਾਉਣ ਵਾਸਤੇ, ਆਪਣੇ ਆਪ ਨੂੰ ਸਪਸ਼ਟ ਰੱਖਣ ਵਾਸਤੇ, ਆਪਣਾ ਰਾਹ ਸਿੱਧਾ ਰੱਖਣ ਵਾਸਤੇ ਆਪਣਾ ਇਤਿਹਾਸ ਤੋਂ ਪੂਰੀ ਤਰ੍ਹਾਂ ਜਾਣੂ ਹੋਣਾ ਤੇ ਇੱਕ ਦੂਜੇ ਨੂੰ ਬਾਂਹ ਫੜ ਕੇ ਉਠਾਉਣਾ। ਮੈਂ ਸਿਰਫ ਇਸ ਤੁਹਾਡੇ ਕੋਲ ਇੰਨੀ ਗੱਲ ਕਰਾਂਗਾ। ਦੂਸਰੇ ਮੈਨੂੰ ਯਾਦ ਭੁੱਲ ਜਾਂਦਾ, ਜਿਸ ਵੇਲੇ ਸ਼ਬਦ ਪੜ੍ਹਦੀਆਂ ਨੇ ਬੀਬੀਆਂ ਤੇ ਉਹਦੇ ਵਿੱਚ ਮਿਸਾਲ ਦੇ ਤੌਰ 'ਤੇ ਜਿਸ ਤਰ੍ਹਾਂ ਲਾਵਾਂ ਬਹੁਤ ਥਾਂ ਲੱਗੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਦੁਲਾਵਾਂ ਨੂੰ ਲਾਵਾਂ ਕਰ ਦਿੱਤਾ ਜਾਂਦਾ। ਜਿਨ੍ਹਾਂ ਭੇਟਿਆ ਮੇਰਾ ਪੂਰਾ ਸਤਿਗੁਰੂ ਤੇ ਹਰ ਨਾਮ ਦ੍ਰਿੜਾਵਾ ਰਾਮ ਰਾਜੇ, ਦ੍ਰਿੜਾਵੇ ਪੜ੍ਹਨਗੇ। ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗਲਤੀਆਂ। ਇਹ ਸ਼ਬਦ ਸ਼ੁੱਧੀ ਪੋਥੀ ਤੋਂ ਬਾਣੀ ਵੇਖ ਕੇ ਪੂਰੀ ਤਰ੍ਹਾਂ ਕਰ ਲੈਣੀ ਚਾਹੀਦੀ ਹੈ। ਅੱਜ ਜੋ ਕੁਝ ਤੁਸੀਂ ਆਖਿਆ ਸਾਰਿਆਂ ਨੇ ਉਹ ਰਿਕਾਰਡ ਹੋ ਜਾਣਾ, ਉਹ ਜਿਹੜਾ ਰਿਕਾਰਡ ਹੋਣਾ ਉਸਨੇ ਫਿਰ ਉਸੇ ਤਰ੍ਹਾਂ ਹੀ ਵੱਜਣਾ। ਕਿਉਂਕਿ ਰਿਕਾਰਡ ਜਿਹੜਾ ਹੈ ਉਹ ਜਾਨਦਾਰ ਚੀਜ਼ ਨਹੀਂ, ਉਹ ਨਿਰਜੀਵ ਚੀਜ਼ ਹੈ ਤੇ ਉਸਨੇ ਉਸੇ ਤਰ੍ਹਾਂ ਹੀ ਵੱਜੀ ਜਾਣਾ ਜਿਸ ਤਰ੍ਹਾਂ ਉਹਨੂੰ ਇੱਕ ਵਾਰ ਰਿਕਾਰਡ ਕਰ ਕਰ ਦਿੱਤਾ ਗਿਆ। ਤਾਂ ਤੁਸੀਂ ਉਹਨੂੰ ਸ਼ਬਦਾਂ ਦੀ ਸ਼ੁੱਧੀ ਕਰਕੇ ਚੰਗੀ ਤਰ੍ਹਾਂ ਇਸ ਨੂੰ ਧਿਆਨ ਵਿੱਚ ਲਿਆਓ। ਬਾਣੀ ਦੀ ਸ਼ੁੱਧੀ ਵਾਸਤੇ ਤੇ ਇਤਿਹਾਸ ਵਿੱਚ ਇਸ ਤਰ੍ਹਾਂ ਲਿਖਿਆ ਹੈ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਖਿਆ ਵੀ ਸਾਨੂੰ ਕੋਈ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਵੇ, ਤੇ ਇੱਕ ਸਿੱਖ ਨੇ ਸੁਣਾਇਆ ਤੇ ਇਹ ਭਾਵਨਾ ਦੀ ਵੀ ਇਹਦੇ ਵਿੱਚ ਸਿੱਖਿਆ ਮਿਲਦੀ ਹੈ ਕਿ ਕਿਸ ਤਰ੍ਹਾਂ ਦੀ ਭਾਵਨਾ ਹੁੰਦੀ ਹੈ ਸਾਡੀ। ਪਾਠ ਸੁਣਾਉਂਦਿਆਂ ਸੁਣਾਉਂਦਿਆਂ ਤੇ ਇਤਿਹਾਸ ਲਿਖਿਆ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਸੋਚਿਆ ਵੀ ਮੈਂ ਕਿਹੜੀ ਚੀਜ਼ ਜਿਹੜੀ ਵਧੀਆ ਤੋਂ ਵਧੀਆ ਇਹਨੂੰ ਦਿਆਂ, ਇੰਨਾ ਸ਼ੁੱਧ ਪਾਠ ਸੁਣਾਉਂਦਾ। ਸੋਚਦਿਆਂ ਸੋਚਦਿਆਂ ਉਹਨਾਂ ਨੇ ਵੇਖਿਆ ਵੀ ਜਿਹੜਾ ਮੇਰਾ ਆਸਣ ਹੈ, ਜਿਹੜਾ ਮੇਰੀ ਜਗ੍ਹਾ ਹੈ ਨਾ, ਸਭ ਤੋਂ ਉੱਚੀ ਤੇ ਵਧੀਆ ਇਹੋ ਹੀ ਹੈ, ਮੈਂ ਇਹੋ ਹੀ ਛੱਡ ਦਿੰਦਾ। ਤੇ ਸੱਚੇ ਪਾਤਸ਼ਾਹ ਜਿਉਂ-ਜਿਉਂ ਪਾਠ ਸੁਣਾਉਂਦਾ ਜਾਂਦਾ ਤਿਉਂ-ਤਿਉਂ ਆਸਣ ਤੋਂ ਇੱਕ ਪਾਸੇ ਨੂੰ ਹੁੰਦੇ ਜਾਂਦੇ ਨੇ, ਇਸ ਵੇਲੇ ਅੱਧ 'ਚ ਚਲੇ ਜਾਂਦੇ ਨੇ।